ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਇਹ ਸਰਕਾਰੀਆਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਵਿਰੋਧੀ ਖਰੜਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਮੋਦੀ ਦੀਆਂ ਕਿਸਾਨ ਵਿਰੋਧੀ ਨੀਤੀਆਂ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਮੋਦੀ ਦੀਆਂ ਕਿਸਾਨ ਵਿਰੋਧੀ ਨੀਤੀਆਂ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਮੋਦੀ ਰਾਜ ਹੋ ਬਰਬਾਦ
ਹੋ ਬਰਬਾਦ ਹੋ ਬਰਬਾਦ।
ਮੋਦੀ ਦੀਆਂ ਕਿਸਾਨ ਵਿਰੋਧੀ ਨੀਤੀਆਂ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਮੋਦੀ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਮੁਰਦਾਬਾਦ
ਮੁਰਦਾਬਾਦ।
ਜਿਹੜਾ ਸੰਯੁਕਤ ਮੋਰਚੇ ਰਾਹੀਂ ਪ੍ਰੋਗਰਾਮ ਲਿਖਿਆ, ਉਸ ਨੂੰ ਟੇਢੇ ਰੂਪ ਵਿੱਚ ਮੁੜ ਕੇ ਕਾਨੂੰਨਾਂ ਨੂੰ ਲਾਗੂ ਕਰਨ ਲਈ ਸਾਡੀ ਮੰਡੀਕਰਨ ਕੌਂਸਲ ਤੋਂ
ਸਮੇਂ ਦੇ ਵਿੱਚ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹਨੂੰ ਆਪਾਂ ਮੋਦੀ ਸਰਕਾਰ ਕਹਿੰਦੇ ਆ।
ਅੱਗੇ ਆ ਤੇਰੀ ਫੋਟੋ। ਇਹਨੂੰ ਗੋਲ ਜੀ ਕਰਕੇ ਨਾ ਇਹ ਆ ਲਾਈਨ 'ਚ ਖੜੇ ਹੋ
ਸਾਹਮਣੇ ਨਾ
ਪਹਿਲੇ ਮੀਡੀਆ
ਵੱਡੇ ਵੱਡਾ ਖਾੜਾ ਬਣਾ ਲਓ, ਦਾਇਰਾ ਵੱਡਾ
ਦਾਇਰਾ ਵੱਡਾ ਆਪਣੇ ਪਿੱਛੇ ਨੂੰ ਹੋਇਆ, ਠਹਿਰੋ।
ਵੱਡਾ ਦਾਇਰਾ ਬਣਾ ਲਓ।
ਥੋੜੇ ਜਿਹਾ ਪਿੱਛੇ ਨੂੰ, ਇੱਧਰ ਥੋੜੇ ਜਿਹਾ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੰਯੁਕਤ ਮੋਰਚਾ ਭਾਰਤ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਅੱਜ ਅਸੀਂ ਸਾਰੇ ਮੁਕੇਰੀਆਂ ਬਲਾਕ ਦੇ ਵਿੱਚ ਇਕੱਤਰ ਹੋਏ ਹਾਂ ਜੀ। ਸਾਰੀਆਂ ਪਾਰਟੀਆਂ ਸੰਯੁਕਤ ਮੋਰਚੇ ਦੀ ਅ, ਜਿਹੜੀ ਆ ਫਰਮਾਨ ਦੇ ਉੱਤੇ ਪਹੁੰਚੇ ਹੋਏ ਹਾਂ। ਜਿਹੜਾ ਅ, ਕਾਨੂੰਨੀ ਖਰੜਾ ਜਿਹੜਾ ਵਾ, ਇਹਨੂੰ ਅ- ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਵਾਪਸ ਲੈਣ ਔਰ ਉਹਦੇ ਵਿਰੋਧ ਦੇ ਵਿੱਚ ਇਹ ਕਾਪੀਆਂ ਜਲਾਉਣ ਵਾਸਤੇ ਅਸੀਂ ਆਏ ਹਾਂ। ਇਹ ਮਨੋ- ਅ, ਜਿਹੜਾ ਕਾਨੂੰਨ ਆ, ਸਾਨੂੰ ਲੋਕਾਂ ਨੂੰ ਨਹੀਂ ਮਨਜ਼ੂਰ। ਕਿਸਾਨਾਂ ਦਾ ਅੱਗੇ ਬਹੁਤ ਬੁਰਾ ਹਾਲ ਆ ਜੀ। ਕਿਸਾਨੀ ਜਿਹੜੀ ਆ ਉਹ ਦਿਨ ਪਰ ਦਿਨ ਡਾਊਨ ਜਾ ਰਹੀ ਆ ਔਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਵਿਰੋਧ ਦੇ ਵਿੱਚ ਅਸੀਂ ਸੜਕਾਂ 'ਤੇ ਰੁਲ ਰਹੇ ਹਾਂ। ਸਾਡੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਹੜੇ ਨੇ, ਉਹ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਮਰਨ ਵਰਤ 'ਤੇ ਬੈਠੇ ਹੋਏ। ਸਰਕਾਰ ਦੀ ਐਡੀ ਕੁ ਬਦ ਜਿਹੜੀ ਆ ਇਹ ਸੋਚ ਹੈ ਇਹਨਾਂ ਦੀ ਵੀ ਇਹਨਾਂ ਨੇ ਨਾ ਪੰਜਾਬ ਸਰਕਾਰ ਨੇ ਔਰ ਨਾ ਸੈਂਟਰ ਸਰਕਾਰ ਨੇ ਕਿਸਾਨਾਂ ਦੀ ਅਜੇ ਤੱਕ ਸਾਰ ਲਈ ਹੈ ਔਰ ਨਾ ਹੀ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਦੋਨੇ ਸਰਕਾਰਾਂ ਭੁਗਤ ਰਹੀਆਂ, ਜਿਹਦੇ ਵਿਰੋਧ ਵਿੱਚ ਅਸੀਂ ਇਸ ਕਾਨੂੰਨ ਦੀ ਉਲ- ਅ, ਜਿਹੜੀ ਹੈ ਅ, ਵਾਪਸ ਲੈਣ ਵਾ- ਅ, ਸਰਕਾਰ ਵਾਪਸ ਲਏ ਔਰ ਅਸੀਂ ਇਸ ਕਾਨੂੰਨ ਦੇ ਅ, ਨਾ ਮਨਜ਼ੂਰੀ ਦੇ ਅਕੋਰਡਿੰਗਲੀ ਅਸੀਂ ਇਹਨੂੰ ਜਲਾਉਣ ਵਾਸਤੇ ਔਰ ਅ, ਨਾ ਇਹ ਸਾਡੇ ਪੰਜਾਬ ਦੇ ਉੱਤੇ ਇਹ ਕਾਨੂੰਨ ਆਪਾਂ ਅੱਜ ਲਾਗੂ ਹੋਣ ਦਈਏ, ਨਾ ਕੱਲ੍ਹ ਨੂੰ ਲਾਗੂ ਹੋਣ ਦਈਏ, ਤਾਂ ਕਿ ਅਸੀਂ ਸਾਰੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਪਾਰਟੀਆਂ ਇਕੱਠੀਆਂ ਹੋਈਆਂ, ਸਾਡਾ ਇਹੋ ਹੀ ਸਰਕਾਰ ਸੈਂਟਰ ਨੂੰ ਵੀ ਅ, ਹੈਗਾ ਅ, ਬੇਨਤੀ ਵੀ ਆਪਣਾ ਕਾਨੂੰਨ ਵਾਪਸ ਲੈਣ ਔਰ ਪੰਜਾਬ ਸਰਕਾਰ ਨੂੰ ਵੀ ਇਹੋ ਬੇਨਤੀ ਹੈ ਵੀ ਇਹ ਕਾਨੂੰਨ ਨਾ ਕਿਸਾਨਾਂ ਦੇ ਉੱਤੇ ਥੋਪਿਆ ਜੇ। ਜਿਹੜੀ ਚੀਜ਼ ਦੀ ਸਾਨੂੰ ਲੋੜ ਨਹੀਂ ਹੈਗੀ, ਉਹ ਸਾਨੂੰ ਚਾਹੀਦੀ ਨਹੀਂ ਹੈਗੀ, ਧੱਕੇ ਨਾਲ ਸਾਨੂੰ ਨਾ ਦੇਵੋ।
ਤੇ ਜੇ ਕਿਤੇ ਨਾ ਵਾਪਸ ਲਿਆ ਅਗਲੀ ਫੇਰ ਕੀ ਰਣਨੀਤੀ ਹੋਏਗੀ?
ਫਿਰ ਵੱਡਾ ਜਿਹੜਾ ਜੀ ਅ, ਸੰਘਰਸ਼ ਹੋਊਗਾ। ਪੂਰੇ ਪੰਜਾਬ ਦੇ ਜਿੰਨੇ ਕਿਸਾਨ ਜਥੇਬੰਦੀਆਂ ਨੇ, ਜਿੰਨੇ ਕਿਸਾਨ ਆ, ਉਹ ਸੜਕਾਂ 'ਤੇ ਆ ਜਾਣਗੇ। ਅੱਜ ਤੁਸੀਂ ਦੇਖੋ ਵੀ ਕਿਸਾਨੀ ਦੇ ਹਾਲਾਤ ਕੀ ਆ, ਪੰਜਾਬ ਦੇ ਵਿੱਚ ਲੋਕਾਂ ਦੀਆਂ ਫਸਲਾਂ ਰੁਲ ਰਹੀਆਂ ਔਰ ਅ, ਦੋ ਦੋ ਮੂਲੀਆਂ ਦਾ ਰੇਟ ਜਿਹੜਾ ਤੀਹ ਤੀਹ ਪੈਂਤੀ ਪੈਂਤੀ ਰੁਪਏ ਬਾਹਰ ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਜਿਹੜਾ ਉਹ ਬਹੁਤ ਹਾਲਾਤ ਜਿਹੜੇ ਆ ਦਿਨ ਪਰ ਦਿਨ ਬੱਤਰ ਹੁੰਦੇ ਜਾਣ ਡੇ ਨੇ। ਜੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਇਹ ਸਾਰੀ ਬਾਗਡੋਰ ਆ ਗਈ ਹੈ ਤੇ ਫਿਰ ਤੇ ਗਰੀਬ ਤੇ ਕਿਸਾਨ ਮਜ਼ਦੂਰ ਜਿਹੜੇ ਨੇ ਉਹ ਮਾਰੇ ਜਾਣਗੇ ਜੀ।
ਓਕੇ ਜੀ, ਧੰਨਵਾਦ।
ਅੱਜ ਅਸੀਂ ਮੁਕੇਰੀਆਂ ਐਸਡੀਐਮ ਦਫ਼ਤਰ ਵਿਖੇ ਸਾਡੇ ਜਿਹੜੇ ਤਿੰਨ ਕਾਨੂੰਨ ਕਾਲੇ ਸਰਕਾਰ ਨੇ ਲਾਗੂ ਕੀਤੇ ਸੀ, ਆਪਾਂ ਉਹ ਰੱਦ ਕਰਾਉਣ ਵਾਸਤੇ ਕੀਤੇ ਕਰਾਏ ਸੀ, ਵਾਪਸ ਕਰਾਏ ਸੀ। ਹੁਣ ਸਰਕਾਰ ਨੇ ਟੇਢੇ ਤਰੀਕੇ ਨਾਲ ਜਿਹੜੇ ਉਹ ਕਾਨੂੰਨ ਹੈ ਦੁਬਾਰਾ ਆ ਜਿਹੜੀ ਖੇਤੀ ਨੀਤੀ ਆ ਉਹ ਸਰਕਾਰਾਂ ਸਟੇਟ ਸਰਕਾਰਾਂ ਨੂੰ ਭੇਜੀ ਹੈ, ਜਿਹੜੀ ਕਿ ਅਸੀਂ ਸਰਕਾਰ ਸਟੇਟ ਦੀ ਨੂੰ ਵੀ ਕਹਿ ਚੁੱਕੇ ਰੱਦ ਕਰਨ ਵਾਸਤੇ, ਕਿ ਅੱਜ ਅਸੀਂ ਸੈਂਟਰ ਸਰਕਾਰ ਦੇ ਜਿਹੜੇ ਟੇਢੇ ਤਰੀਕੇ ਨਾਲ ਭੇਜੇ ਕਾਨੂੰਨ ਹੈ ਇਹਨਾਂ ਦੀਆਂ ਕਾਪੀਆਂ ਸਾੜਾਂਗੇ। ਔਰ ਸਾਡੀ ਸੰਯੁਕਤ ਮੋਰਚੇ ਦੀ ਰੈਲੀ ਜਿਹੜੀ ਮੋਗਾ ਵਿਖੇ ਹੋਈ ਹੈ, ਉਹਨੇ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਤੇ ਅੱਜ ਪਾਤੜਾਂ ਵਿਖੇ ਸਾਡੀ ਜਿਹੜੀ ਮੀਟਿੰਗ ਆ ਉਹ ਚੱਲ ਰਹੀ ਹੈ ਖਨੌਰੀ ਬਾਰਡਰ ਤੇ ਆਪਣੇ ਸ਼ੰਭੂ ਬਾਰਡਰ ਵਾਲਿਆਂ ਨਾਲ, ਤੇ ਅੱਜ ਜਿਹੜੀ ਏਕਤਾ ਸਾਡੀ ਡੈਫੀਨੇਟਲੀ ਹੋ ਜਾਣੀ ਹੈ, ਜਿਹਦੇ ਸੰਬੰਧ ਵਿੱਚ ਆਪਾਂ ਦੁਬਾਰਾ ਸੰਯੁਕਤ ਮੋਰਚੇ ਦੇ ਨਾਲ ਕੋਈ ਤਗੜਾ ਹੰਭਲਾ ਮਾਰਾਂਗੇ।
ਠੀਕ ਹੈ ਜੀ, ਓਕੇ, ਧੰਨਵਾਦ।
ਅੱਜ ਅਸੀਂ ਐਸਡੀਐਮ ਦਫ਼ਤਰ ਮੁਕੇਰੀਆਂ ਖੜੇ ਹਾਂ ਜੀ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇੱਥੇ ਅੱਜ ਜਿਹੜੇ ਕਾਲੇ ਕਾਨੂੰਨ ਦੁਬਾਰਾ ਚੋਰ ਮੋਰ ਮੋਰੀ ਰਾਹੀਂ ਲਾਗੂ ਕੀਤੇ ਜਾ ਰਹੇ ਆ, ਅਸੀਂ ਇਹਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਆਏ ਹਾਂ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਆਈਆਂ, ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇੱਕ ਝੰਡੇ ਥੱਲੇ ਅਸੀਂ ਇਕੱਠੇ ਹੋ ਕੇ ਹਮਲਾ ਮਾਰਨ ਲੱਗੇ ਹਾਂ ਤੇ ਅਗਲੇ ਪ੍ਰੋਗਰਾਮ ਵੀ ਅਸੀਂ।